ਹਾਂਜੀ, Jai Raje Di ਜੀ ਸਾਰਿਆਂ ਨੂੰ। ਤੇ ਹੋਰ ਕਿੱਦਾਂ, ਠੀਕ ਹੋ ਸਾਰੇ? ਤੇ ਆ ਗਏ ਤੁਹਾਡੇ ਲਈ ਫਿਰ ਤੋਂ ਨਵੀਂ ਵੀਡੀਓ ਲੈ ਕੇ। ਹਨੇਰਾ, ਮੈਨੂੰ ਮੂਹਰੇ ਕੋਈ ਦਿਖਦਾ ਨਹੀਂ। ਤੇ ਚੱਲੇ ਆ ਜੀ ਆਪਾਂ ਲਾਸਟ ਪ੍ਰਭਾਤ ਫੇਰੀ ਤੇ, ਯਾਨੀ ਕਿ ਅੱਜ ਸੱਤਵੀਂ ਪ੍ਰਵਾਤਫੇਰੀ ਆ। ਤੇ ਚੱਲੇ ਆ ਜੀ, ਮੈਂ ਆ ਤੇ ਮੁੰਨਾ ਆ ਤੇ ਨਾਲ ਰਾਜਾ ਆ। ਉਹ ਗਿਆ ਆ ਮੋਟਰਸਾਈਕਲ ਕੱਢਣ ਸਾਹਮਣੇ। ਤੇ ਹੁਣ ਆਪਾਂ ਕਰਦੇ ਆ ਬਈ ਸ਼ੇਅਰ ਤੁਹਾਡੇ ਨਾਲ। ਚਲੋ ਬਾਹਰ ਜਾ ਕੇ, ਨਿਕਲ ਜਾਈਏ ਘਰ ਤੋਂ ਬਾਹਰ, ਫਿਰ ਕਰਦੇ ਆ ਸ਼ੇਅਰ। ਓ ਜੀ, ਤੁਰ ਪਏ ਆਪਾਂ ਤੇ ਪਹੁੰਚ ਗਏ ਬਾਈਪਾਸ ਤੇ। ਚੱਲੇ ਆ ਜੀ ਹੁਣ ਰਾਜਾ ਸਾਹਿਬ ਦੇ ਮਜਾਰੇ। ਤੇ ਕਰਦੇ ਆ ਬਈ ਸ਼ੇਅਰ ਜਾ ਕੇ, ਚਲੋ। ਲਓ ਜੀ, ਆਪਾਂ ਪਹੁੰਚ ਗਏ ਰਾਜਾ ਸਾਹਿਬ ਮਜਾਰੇ ਅੱਜ ਛੇਤੀ। ਰਸ਼ ਹੈ ਨਹੀਂ, ਹੌਲੀ ਹੌਲੀ ਰਸ਼ ਪੈ ਜਾਊਗਾ। ਹੌਲੀ ਹੌਲੀ ਸੰਗਤ ਆਈ ਜਾਂਦੀ ਹੈ ਜੀ। ਕਰੋ ਡੈਕੋਰੇਸ਼ਨ ਚੈੱਕ। ਹਾਂਜੀ, ਹਾਂਜੀ। ਕੀ ਹੋਇਆ ਭਾਈ?
ਤੂੰ ਵਲੌਗ ਬਣਾਉਣਾ ਸ਼ੁਰੂ ਕਰ ਦਿਆ ਨਾ ਇਸ ਤੋਂ ਬਿਨਾਂ।
ਨਹੀਂ। ਹੋਰ?
ਭਾਜੀ, ਇਹ ਤਾਂ ਬਹੁਤ ਰਸ਼ ਪੈ ਜਾਣਾ। ਇਹ ਤਾਂ ਇੱਥੇ ਲੈਣ
ਜਾ ਕੇ ਬਹਿਨੇ।
ਲਓ ਜੀ। ਉੱਦਾਂ ਜੀ ਮਨ੍ਹਾ ਆ ਵੀਡੀਓ ਬਣਾਉਣੀ, ਪਰ ਸਾਰੇ ਜਣੇ ਬਣਾਉਂਦੇ ਆ, ਫਿਰ ਅਸੀਂ ਵੀ ਬਣਾ ਲੈਂਦੇ ਆ। ਜੀ, ਪਾਲਕੀ ਆ ਗਈ ਆ ਤੇ ਸੰਗਤ ਵੀ ਆ ਗਈ ਆ। ਤੇ ਬਾਕੀ ਕਰਦੇ ਆ ਜੀ ਸ਼ੇਅਰ, ਤੁਹਾਡੇ ਨਾਲ ਬਣੇ ਰਹੋ। Hello guys. ਲਓ ਜੀ, ਹੁਣ ਆਪਾਂ ਪਾਲਕੀ ਦੀ ਵੇਟ ਕਰਦੇ ਪਏ ਆ ਇੱਥੇ ਬਹਿ ਕੇ। ਤੇ ਚੈੱਕ ਕਰੋ ਜੀ, ਸੰਗਤ ਨਾਲ ਦੇ ਖੜੇ ਆ ਮੂਹਰੇ ਸਾਡੇ। ਅੱਜ ਲਾਸਟ ਪ੍ਰਵਾਤਫੇਰੀ ਕਰਕੇ ਚੈੱਕ ਕਰੋ ਜੀ ਰਸ਼, ਸੰਗਤ ਚੈੱਕ ਕਰੋ ਕਿੱਥੇ ਤੱਕ ਪਹੁੰਚੀ ਹੋ ਆ। ਹਾਲੇ ਪਾਲਕੀ ਤਾਂ ਬਹੁਤ ਪਿੱਛੇ ਆ।
ਚਲੋ ਕਰਦੇ ਆ ਜੀ ਬਾਕੀ ਸ਼ੇਅਰ।
ਬੋਲ ਸੱਚੇ ਦਰਬਾਰ ਕੀ ਜੈ। ਲੱਗਦੇ ਤੇਰੇ ਜੈਕਾਰੇ ਰਾਜਾ ਜੀ, ਲੱਗਦੇ ਤੇਰੇ ਜੈਕਾਰੇ, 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 ਲੱਗਦੇ ਤੇਰੇ ਜੈਕਾਰੇ ਰਾਜਾ ਜੀ, ਲੱਗਦੇ ਤੇਰੇ ਜੈਕਾਰੇ। ਤੇਰੇ ਦਰ ਤੇ ਰੌਣਕ ਰਹਿੰਦੀ, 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 ਤੇਰੇ ਦਰ ਤੇ ਰੌਣਕ ਰਹਿੰਦੀ। ਹਰ ਰਹਿੰਦੀ ਸਦਾ ਮਜ਼ਾਰ ਰਾਜਾ ਜੀ, ਲੱਗਦੇ ਤੇਰੇ ਜੈਕਾਰੇ, ਲੱਗਦੇ ਤੇਰੇ ਜੈਕਾਰੇ ਰਾਜਾ ਜੀ, ਲੱਗਦੇ ਤੇਰੇ ਜੈਕਾਰੇ, ਲੱਗਦੇ ਤੇਰੇ ਜੈਕਾਰੇ ਰਾਜਾ ਜੀ, ਲੱਗਦੇ ਤੇਰੇ ਜੈਕਾਰੇ, ਲੱਗਦੇ ਤੇਰੇ ਜੈਕਾਰੇ ਰਾਜਾ ਜੀ, ਲੱਗਦੇ ਤੇਰੇ ਜੈਕਾਰੇ। ਇਸ ਧਰਤੀ ਨੂੰ ਭਾਗ ਲਾਏ, ਧਰਤੀ ਨੂੰ ਭਾਗ ਲਾਏ, ਧਰਤੀ ਨੂੰ ਭਾਗ ਲਾਏ, ਇਸ ਧਰਤੀ ਨੂੰ ਭਾਗ ਲਾਏ, ਇਸ ਧਰਤੀ ਨੂੰ ਭਾਗ ਲਾਏ, ਧਰਤੀ ਨੂੰ ਭਾਗ ਲਾਏ, ਇਸ ਧਰਤੀ ਨੂੰ ਭਾਗ ਲਾਏ। ਰਹਿਮਤ ਦੇ ਨੇ ਮੀਂਹ ਵਰਸਾਏ, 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 ਰਹਿਮਤ ਦੇ ਨੇ ਮੀਂਹ ਵਰਸਾਏ। ਸਭ ਦੇ ਕਾਜ ਸਵਾਰ ਰਾਜਾ ਜੀ, ਲੱਗਦੇ ਤੇਰੇ ਜੈਕਾਰੇ, ਲੱਗਦੇ ਤੇਰੇ ਜੈਕਾਰੇ, ਲੱਗਦੇ ਤੇਰੇ ਜੈਕਾਰੇ, ਲੱਗਦੇ ਤੇਰੇ ਜੈਕਾਰੇ ਰਾਜਾ ਜੀ, ਲੱਗਦੇ ਤੇਰੇ ਜੈਕਾਰੇ। ਲੱਗਦੇ ਤੇਰੇ ਜੈਕਾਰੇ ਰਾਜਾ ਜੀ, ਲੱਗਦੇ ਤੇਰੇ ਜੈਕਾਰੇ। ਤੇਰੇ ਬਾਝੋਂ ਜੀਵਨ ਸੱਖਣਾ, ਤੇਰੇ ਬਾਝੋਂ ਜੀਵਨ ਸੱਖਣਾ। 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 ਸੰਗਤਾਂ ਚਰਨੀਂ ਲਾ ਕੇ ਰੱਖਣਾ, ਸੰਗਤਾਂ ਚਰਨੀਂ ਲਾ ਕੇ ਰੱਖਣਾ। ਸੰਗਤਾਂ ਚਰਨੀਂ ਲਾ ਕੇ ਰੱਖਣਾ, ਸੰਗਤਾਂ ਚਰਨੀਂ ਲਾ ਕੇ ਰੱਖਣਾ। ਸੰਗਤਾਂ ਚਰਨੀਂ ਲਾ ਕੇ ਰੱਖਣਾ, ਸੰਗਤਾਂ ਚਰਨੀਂ ਲਾ ਕੇ ਰੱਖਣਾ। ਸੰਗਤਾਂ ਚਰਨੀਂ ਲਾ ਕੇ ਰੱਖਣਾ, ਸੰਗਤਾਂ ਚਰਨੀਂ ਲਾ ਕੇ ਰੱਖਣਾ। ਓ ਆਵੇ ਤੇਰੇ ਦਵਾਰ ਰਾਜਾ ਜੀ, ਲੱਗਦੇ ਤੇਰੇ ਜੈਕਾਰੇ। ਲੱਗਦੇ ਤੇਰੇ ਜੈਕਾਰੇ ਰਾਜਾ ਜੀ, ਲੱਗਦੇ ਤੇਰੇ ਜੈਕਾਰੇ। ਲੱਗਦੇ ਤੇਰੇ ਜੈਕਾਰੇ ਰਾਜਾ ਜੀ, ਲੱਗਦੇ ਤੇਰੇ ਜੈਕਾਰੇ। ਲੱਗਦੇ ਤੇਰੇ ਜੈਕਾਰੇ। ਆ ਰਾਜਾ ਬਲੀ, ਆ ਰਾਜਾ ਹੀ ਰਾਜਾ ਬੋਲਦੀਆਂ ਨੇ ਦਿਲ ਸਾਡੇ ਦੀਆਂ ਤਾਰਾਂ। ਰਾਜਾ ਹੀ ਰਾਜਾ ਬੋਲਦੀਆਂ ਨੇ ਦਿਲ ਸਾਡੇ ਦੀਆਂ ਤਾਰਾਂ। ਰਾਜਾ ਹੀ ਰਾਜਾ ਬੋਲਦੀਆਂ ਨੇ ਦਿਲ ਸਾਡੇ ਦੀਆਂ ਤਾਰਾਂ। ਰਾਜਾ ਹੀ ਰਾਜਾ ਬੋਲਦੀਆਂ ਨੇ ਦਿਲ ਸਾਡੇ ਦੀਆਂ ਤਾਰਾਂ। ਜੀ ਸੋਨੇ ਦੇ ਮੰਦਰ ਤੇਰੇ ਰੌਣਕ ਚਾਰ ਚੁਫੇਰੇ। ਜੀ ਸੋਨੇ ਦੇ ਮੰਦਰ ਤੇਰੇ ਰੌਣਕ ਚਾਰ ਚੁਫੇਰੇ। ਜੀ ਸੋਨੇ ਦੇ ਮੰਦਰ ਤੇਰੇ ਰੌਣਕ ਚਾਰ ਚੁਫੇਰੇ। ਸੋਨੇ ਦੇ ਮੰਦਰ ਤੇਰੇ ਰੌਣਕ ਚਾਰ ਚੁਫੇਰੇ।
ਸਿਰ 'ਚ ਫਾਲਟ ਪੈ ਗਿਆ। ਇੱਧਰਲੀ ਸਾਈਡ ਵੀਡੀਓ ਦੇਖ, ਆਹ ਪਿਛਲੇ ਪਾਸੇ ਵੀਡੀਓ ਦੇਖ।
ਪਿਛਲੀ ਸਾਈਡ ਜ਼ਿਆਦਾ ਨਹੀਂ?
ਯੈਲੋ ਜਿਹੀ ਹੋ ਜਾਂਦੀ ਹੈ।
ਹਰੀ ਬਣਦੀ, ਸਿੱਧਾ ਫੜਿਆ ਕਰਦਾ।
ਰਾਜਾ ਬਲੀ, ਰਾਜਾ ਬਲੀ, ਜਿਨ੍ਹਾਂ ਦੀਆਂ ਸੱਚੀਆਂ ਰੱਬ ਉਹਨਾਂ ਨੂੰ ਮਿਲਦਾ।
ਚੱਲ ਭਾਜੀ।